ਉਹ ਕੁਆਰੀ ਸੋਈ ਜੋ ਕਰੇ ਹਯਾ ਬਹੁਤਾ। ਨੀਵੀਂ।
ਤੁਸੀਂ ਲੈ ਕੇ ਚੱਲੇ ਹੋ ਸਰਕਾਰ, ਡਰਾਈਵਰ ਤੁਸੀਂ ਹੋ।
ਕਿੱਥੇ?
ਵਲੌਗਰ ਮੈਂ ਵਾਂ, ਡਰਾਈਵਰ ਤੁਸੀਂ ਹੋ। ਦੱਸੋ ਕਿੱਥੇ ਲੈ ਕੇ ਚੱਲੇ ਹੋ ਤੁਸੀਂ?
ਜੰਡਿਆਲਾ, ਜੰਡਿਆਲਾ
ਜੰਡਿਆਲਾ ਸ਼ੇਰ ਖਾਨ।
ਜੰਡਿਆਲਾ ਸ਼ੇਰ ਖਾਨ।
ਸ਼ੇਰ ਖਾਨ, ਸ਼ੇਖੂਪੁਰਾ।
ਤੇ ਲੈਣ ਕੀ ਚੱਲੇ ਭਲਾ ਆਪਾਂ ਉੱਥੇ?
ਹੀਰ।
ਹੀਰ ਨਹੀਂ ਲੈਣ ਚੱਲੇ ਯਾਰ, ਅਗੇ ਹੀਰ ਲੈਣ ਚੱਲੇ, ਹੀਰ ਸੁਣਨ ਚੱਲੇ ਆ। ਲਓ ਜੀ, ਅਹ Punjabi Vichar ਵਾਲੇ ਜਿਹੜੇ ਆ ਉਹ ਜੰਡਿਆਲਾ ਸ਼ੇਰ ਖਾਨ ਨੂੰ ਤੁਰ ਪਏ ਆ। ਅੱਲਾ ਖੈਰ ਕਰੇ।
ਉਹਨਾਂ ਨੇ ਕਹਿਣਾ ਵੀ ਵਲੌਗਰ ਜਾਂ ਤੇ ਬਿਮਾਰ ਏ
ਚੀਮਾ ਸਾਹਿਬ ਡਰਾਈਵਰ ਨੇ। ਚੀਮਾ ਸਾਹਿਬ, ਚੀਮਾ ਸਾਹਿਬ, ਚੀਮਾ ਸਾਹਿਬ ਡਰਾਈਵਰ ਨੇ ਤੇ ਨਾਲ ਇਸ਼ਤਿਆਕ ਸਾਹਿਬ ਬੈਠੇ ਨੇ ਇੱਧਰ ਤੇ ਇਹ ਅਸੀਂ ਬੈਠੇ ਆ ਪਿੱਛੇ।
ਤੇ ਜਾਂ ਇਹਨੇ ਰੋਟੀ ਨਹੀਂ ਖਾਧੀ। ਕਿੱਥੇ ਲੈ ਚੱਲਣਾ ਹੁਣ ਸਾਨੂੰ?
ਅਸੀਂ ਤੁਹਾਨੂੰ ਲੈ ਚੱਲੇ, ਤੁਸੀਂ ਲੈ ਕੇ ਚੱਲੇ ਹੋ ਸਰਕਾਰ, ਡਰਾਈਵਰ ਤੁਸੀਂ ਹੋ।
ਕਿੱਥੇ?
ਵਲੌਗਰ ਮੈਂ ਵਾਂ, ਡਰਾਈਵਰ ਤੁਸੀਂ ਹੋ। ਦੱਸੋ ਕਿੱਥੇ ਲੈ ਕੇ ਚੱਲੇ ਹੋ ਤੁਸੀਂ?
ਜੰਡਿਆਲਾ, ਜੰਡਿਆਲਾ
ਜੰਡਿਆਲਾ ਸ਼ੇਰ ਖਾਨ।
ਜੰਡਿਆਲਾ ਸ਼ੇਰ ਖਾਨ।
ਸ਼ੇਰ ਖਾਨ, ਸ਼ੇਖੂਪੁਰਾ।
ਤੇ ਲੈਣ ਕੀ ਚੱਲੇ ਭਲਾ ਆਪਾਂ ਉੱਥੇ?
ਹੀਰ।
ਹੀਰ ਨਹੀਂ ਲੈਣ ਚੱਲੇ ਯਾਰ, ਅਗੇ ਹੀਰ ਲੈਣ ਚੱਲੇ, ਹੀਰ ਸੁਣਨ ਚੱਲੇ ਆ।
Heer Waris Shah ਦੇ ਦਰਬਾਰ ਤੇ ਸਲਾਮ ਕਰਨ ਚੱਲੇ ਆ। ਇਸ਼ਤਿਆਕ ਨੂੰ ਫਸਾਣਾ।
ਆ ਪੀਰ ਵਾਲ।
ਅੱਛਾ ਜੀ, ਇਹ ਚੀਮਾ ਸਾਹਿਬ ਰੋਡ ਕਿਹੜਾ ਵਾ ਇਹ?
ਇਹ ਚੋਨਾ ਵਾਲਾ।
ਬਜਰੀ ਦਾ? ਆ ਲੋ ਜੀ, ਹੀਰ ਲੈਣ ਚੱਲੇ ਆ। ਹੀਰ ਦੀ ਬਰਾਤ ਨਾਲ ਚੱਲੇ ਆ। ਸਹੀ ਹੈ।
ਲਾਹੌਰ ਤੋਂ ਇਸਲਾਮਾਬਾਦ ਮੋਟਰਵੇ ਤੇ ਹੁਣ ਆਪਾਂ ਜਾਵਾਂਗੇ ਤੇ ਲਾਹੌਰ ਤੋਂ ਘੰਟੇ ਘੰਟੇ ਬਾਅਦ ਆ ਜਾਏਗਾ ਸ਼ੇਖੂਪੁਰਾ।
ਚੀਮਾ ਸਾਹਿਬ, ਚੀਮਾ ਸਾਹਿਬ ਪਲਾਨ ਸ਼ੇਅਰ ਕਰ ਰਹੇ ਆ ਤੇ ਹੌਲੀ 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 ਕਿਉਂ ਸ਼ੇਅਰ ਕਰ ਰਹੇ?
ਉਹ ਚੜ੍ਹਦੇ ਵਾਲਿਓ, ਇਹ ਸੜ- ਸੜਕਾਂ ਸਾਡੀਆਂ ਵੇਖੋ ਤੁਸੀਂ, ਬੜਾ ਇੰਪ੍ਰੈਸ ਹੋ।
ਚੀਮਾ ਸਾਹਿਬ ਥੋੜਾ ਉੱਚੀ ਜ਼ਰਾ ਖੜਕ ਕੇ ਬੋਲੋ, ਆਪਾਂ ਲਾਹੌਰ ਟੂ ਇਸਲਾਮਾਬਾਦ ਚੋਰੀ ਚੋਰੀ ਦੇ ਰਸਤੇ ਤੇ ਨਹੀਂ ਜਾ ਰਹੇ।
ਖੜਕ ਕੇ ਮੈਂ ਤੇ ਮੈਂ ਤੇ ਖੜਕ ਕੇ ਬੋਲਣ ਡਿਆ, ਤੂੰ ਜ਼ਰਾ
ਇਹ ਮਾਈਕ ਨਹੀਂ ਰੱਖਦੇ ਯਾਰ। ਉਹ ਮਾਈਕ ਦਫ਼ਤਰ ਪਿਆ ਹੋਇਆ ਸੀ।
ਮਾਈਕ। ਨਹੀਂ, ਮੇਰੇ ਕੋਲ ਹੀ ਹੈ ਸੀ ਮਾਈਕ, ਇਹਦੇ ਪਿੱਛੇ ਪਿਆ ਬੈਗ 'ਚ।
ਮਾਈਕ ਲਾਇਆ ਕਰੋ, ਉਹਨੇ ਬੜੀ ਕਲੀਅਰੈਂਸ।
ਚੀਮਾ ਸਾਹਿਬ ਦੀ ਡਰਾਈਵਰੀ ਪੂਰੇ ਇਲਾਕੇ 'ਚ ਮੰਨੀ ਹੋਈ।
ਫਿਰ ਉਹ ਫਿਰ ਸਾਰੇ ਬੰਦਿਆਂ ਨੂੰ ਬਣ- ਬਣਾਉਣੀ ਪੈਣੀ।
ਇਹ ਦੇਖੋ ਪੰਜਾਬ ਦੀਆਂ ਹਰਿਆਲੀਆਂ।
ਰਾਵੀ,
ਜੀ ਚੀਮਾ ਸਾਹਿਬ, ਇਹ ਕਿਹੜਾ toll plaza?
Ravi toll plaza
Ravi toll ਪਲਾਜ਼ੇ ਤੇ ਪਹੁੰਚ ਗਏ ਆ ਜੀ।
ਤੇ ਵਹਾ ਭਰਾ।
ਤੇ
ਇਹ ਦਰਿਆ ਰਾਵੀ ਸੁੱਕਿਆ ਹੋਇਆ ਸੀ।
ਇਹ ਦਰਿਆਏ ਰਾਵੀ ਆ, ਇੰਨੀਆਂ ਬਾਰਿਸ਼ਾਂ ਹੋਣ ਦੇ ਬਾਵਜੂਦ ਇਹ ਸੁੱਕਿਆ ਪਿਆ।
ਇਹ ਦੂਰ ਹੈ।
ਰਾਵੀ ਟੋਲ ਪਲਾਜ਼ਾ ਲੰਘ ਗਿਆ।
ਲਓ ਜੀ, ਇੱਥੋਂ ਅਸੀਂ ਹੁਣ ਟੋਲ ਦੇਣਾ।
ਕਿੰਨਾ ਦੇਣਾ ਹੈ?
ਇਹ ਜਿਹੜੀਆਂ ਇੰਨੀਆਂ ਚੰਗੀਆਂ ਸੜਕਾਂ ਵਾ, ਇਹਨਾਂ ਨੂੰ ਇੰਜੋਏ ਕਰਦੇ ਆ ਤੇ ਫਿਰ ਉਹਦਾ ਖਮਿਆਜ਼ਾ ਵੀ ਤੇ ਤੁਹਾਨੂੰ ਦੇਣਾ ਹੀ ਪੈਣਾ ਕਿ ਭੁਗਤਣਾ ਪੈਣਾ।
ਕਿੰਨਾ ਪੁੱਛਿਓ ਜੇ।
ਠੀਕ ਹੈ, ਜਾਏ।
ਹਾਂ।
ਹਾਂ, ਪਰਚੀ ਵੀ ਕੋਈ ਨਹੀਂ ਦਿੱਤੀ ਇਹਨੇ, ਇਹ ਕੀ ਮਤਲਬ?
ਕਿਉਂ?
ਉਹਨਾਂ ਨੇ ਚੀਮਾ ਸਾਹਿਬ, ਇਹ ਇੱਕ ਵਾਰੀ ਕਨਫਰਮ ਕਰ ਲਓ।
ਉਹ ਕਾਰਡ ਦਿੱਤਾ ਤੁਹਾਨੂੰ ਉਹਨੇ ਪਰਚੀ।
ਕੋਈ ਸ਼ਾਇਦ
ਉਹ ਐਮ ਟੈਗ ਲੱਗਾ ਨਹੀਂ ਤੁਹਾਡਾ? ਨਹੀਂ, ਕੋਈ
ਕੀ ਲਾਇਆ ਜੇ ਅੱਗੇ?
ਇਹ ਆਹ ਲੱਗਾ ਤੇ ਨਹੀਂ ਕਿਤੇ।
ਲੱਗਾ।
ਐ ਮਟਾ ਕਿਹਨੇ ਲਵਾਤਾ? ਨਹੀਂ, ਮੇਰਾ ਨਹੀਂ ਖਿਆਲ।
ਇਹ ਚੀਮਾ ਸਾਹਿਬ, ਮੈਨੂੰ ਲੱਗਦਾ ਚੜ੍ਹਦੇ ਚੋਂ ਕਿਸੇ ਨੇ ਜਿਹੜਾ ਨਾ ਸਿਫਾਰਿਸ਼ ਕਰ ਦਿੱਤੀ ਆਪਣੀ। ਲੈ ਵੀ ਸਾਡੇ ਕੋਲੋਂ ਉਹਨਾਂ ਨੇ ਟੋਲ ਨਹੀਂ ਲਿਆ ਤੇ
ਨਾ, ਉਹਨਾਂ ਨੇ ਕਾਰਡ ਦਿੱਤਾ।
ਉਹਨਾਂ ਨੇ ਐਮਪੀ ਵਾਲਾ ਪ੍ਰੋਟੋਕਾਲ ਦਿੱਤਾ।
ਪਤਾ ਨਹੀਂ ਅਸੀਂ ਸੂਟ ਕਾਲੇ ਪਾ ਕੇ ਬੈਠੇ ਤਾਂ ਨਹੀਂ ਉਹਨਾਂ ਨੇ ਲਿਆ। ਚਲੋ ਚੀਮਾ ਸਾਹਿਬ, ਕੋਈ ਨਹੀਂ, ਰੱਬ ਖੈਰ ਕਰੇਗਾ।
ਇਹ ਨਾ ਹੋਵੇ ਅੱਗੇ ਜਾਈਏ ਤੇ ਉਹ ਆਪਾਂ ਨੂੰ ਕਹਿਣ ਪੂਰੇ ਇਸਲਾਮਾਬਾਦ ਦੀ ਟੋਲ ਦੇ ਹੋਏ।
ਨਹੀਂ, ਅਸੀਂ ਅਸੀਂ ਪੰਜਾਬੀ ਤੇ ਪੰਜਾਬੀਅਤ ਵਾਸਤੇ ਕੰਮ ਕਰਦੇ ਹਾਂ।
ਵੀਡੀਓ ਆਪਾਂ ਬਣਾ ਲਈ ਆ, ਉਹਨੇ ਜਦੋਂ ਕਿਹਾ ਨਾ ਚਲੋ ਠੀਕ ਹੈ।
ਅਸੀਂ ਜਿੱਧਰ ਵੀ ਜਾਂਦੇ ਹਾਂ, ਸਾਡੇ ਤੇ ਖੈਰ ਹੀ ਹੁੰਦੀ ਪਈ ਹੈ।
ਇਹ ਤੇ ਕੋਈ ਸ਼ੱਕ ਨਹੀਂ ਇਹਦੇ ਚੀਮਾ ਸਾਹਿਬ।
ਸੱਚੀ, ਹਰ ਬੰਦਾ ਹੀ ਪਿਆਰ ਕਰਦਾ, ਮੁਹੱਬਤਾਂ ਹੀ ਲੱਭਦੀਆਂ ਨੇ। ਹੁਣ ਤੁਸੀਂ ਵੇਖੋ, ਆਪਣੇ ਕਲਾਇੰਟ ਛੱਡ ਕੇ ਤੇ ਸਾਡੇ ਨਾਲ ਪੂਰਾ ਟਾਈਮ ਦਿੱਤੀ ਬੈਠੇ।
ਇੰਜੋਏ ਕਰ ਰਹੇ ਹੋ ਬਾਜਵਾ ਸਾਹਿਬ?
ਪੂਰਾ ਪੂਰਾ ਬੜਾ ਜ਼ਬਰਦਸਤ।
ਬੜਾ ਜ਼ਬਰਦਸਤ।
ਚੀਮਾ ਸਾਹਿਬ ਨਾਲ ਤੇ ਵੈਸੇ ਹੀ ਇੰਜੋਏ ਫਿਰ ਹੋ ਜਾਂਦਾ ਨਾ।
ਬਾਜਵਾ ਸਾਹਿਬ ਜੋ ਨਹੀਂ ਇੰਜੋਏ ਕਰ ਰਹੇ, ਥੱਲੇ ਲਾ ਕੇ ਨੂੰ ਪੈਦਲ ਪੈਟਰੋਲ ਕਰ।
ਇਹ ਪਿਸ਼ਾਵਰ, ਇਸਲਾਮਾਬਾਦ ਤੇ ਫੈਸਲਾਬਾਦ, ਕਰਾਚੀ, ਸੱਖਰ, ਮੁਲਤਾਨ ਵਾਲੇ ਲੱਥ ਜਾਣ ਇੱਥੇ।
ਹਾਂ, ਕਰਾਚੀ।
ਵਾਇਲ ਘੁਮਾਣਾ ਆ ਗਿਆ ਤੇ।
ਦਫ਼ਤਰ ਬੈਠਾ ਨਾ ਤੇ ਸਲੀਮ ਦਾ ਭਤੀਜਾ ਉਮੈਰ ਮੈਨੂੰ ਪੁੱਛਦਾ ਹੈ, ਨਵੀਂ ਜਨਰੇਸ਼ਨ ਦਾ ਬੱਚਾ, ਕਹਿੰਦਾ ਸਰ ਜੀ, ਤੁਸੀਂ ਪੰਜਾਬੀ ਵਾਸਤੇ ਕੰਮ ਕਰਦੇ ਹੋ, ਕਲਚਰ ਵਾਸਤੇ, ਰੀਤੀ ਵਾਸਤੇ, ਰਹਿਤਲ ਵਾਸਤੇ, ਤੇ ਬੜਾ ਚੰਗਾ ਕੰਮ ਹੈ, ਪਰ ਮੇਰੇ ਜ਼ਿਹਨ 'ਚ ਸਵਾਲ ਆਉਂਦਾ ਹੈ ਕਿ ਤੁਸੀਂ ਤਾਸੁਬ ਤੇ ਨਹੀਂ ਫੈਲਾ ਰਹੇ ਪਾਕਿਸਤਾਨ ਦੇ ਮੁਖ਼ਤਲਿਫ ਲੋਕ ਕੌਮੀਅਤ ਦੇ ਲੋਕਾਂ ਦਰਮਿਆਨ?
ਹੂੰ
ਤੇ ਮੈਨੂੰ ਉਹਦਾ ਸਵਾਲ ਬੜਾ ਅੱਛਾ ਵੀ ਲੱਗਾ ਤੇ ਮੈਂ ਕਿਹਾ ਨਹੀਂ, ਮੈਂ ਇਹਨੂੰ ਇਸ ਜਵਾਬ ਇਸ ਤਰ੍ਹਾਂ ਦਾਂਗਾ, ਮੈਂ ਬਿਲਕੁਲ ਤਾਸਬ ਨਹੀਂ ਫੈਲਾ ਰਿਹਾ। ਹਾਂ, ਕੁਝ ਲੋਕ ਹੈ ਨੇ ਸਾਡੇ ਪੰਜਾਬੀ ਨਾਲ ਜੁੜੇ ਹੋਏ ਜਿਹੜੇ ਤਾਸਬ ਫੈਲਾਉਣ ਦੀ ਕੋਸ਼ਿਸ਼ ਮੌਜੂਦਾ ਵਕਤ 'ਚ ਵਾਕਈ ਕਰਦੇ ਨੇ ਕਿ ਅਗਰ ਕਿਤੇ ਕੋਈ ਨਾ ਖੁਸ਼ਗਵਾਰ ਵਾਕਿਆ ਕਿਸੇ ਕੌਮੀਅਤ ਦੇ ਮੁਤਲਕ ਹੋ ਜਾਂਦਾ ਹੈ, ਤੇ ਉਹ ਉਹ ਸਿੱਧਾ ਸਿੱਧਾ ਬਲੇਮ ਕਰਦੇ ਨੇ ਪੂਰੀ ਕੌਮ ਨੂੰ। ਹਾਲਾਂਕਿ ਐਵੇਂ ਨਹੀਂ ਹੁੰਦਾ ਹੁੰਦਾ।
ਹੂੰ
ਉਹ ਉੱਥੇ ਦੇ ਵਡੇਰੇ, ਉੱਥੇ ਦੇ ਐਲੀਟ ਜਿਹੜੇ ਲੋਕ ਨੇ, ਉਹ ਜ਼ਿੰਮੇਦਾਰ ਹੁੰਦੇ ਨੇ। ਜਿਹੜੇ ਆਮ ਮਿਡਲ ਕਲਾਸ ਲੋਕ ਹੈ, ਉਹਨਾਂ ਦਾ ਇਸਤਹਿਸਾਲ ਹੋ ਰਿਹਾ ਹੁੰਦਾ ਹੈ। ਤੇ ਮੈਂ ਕਿਹਾ ਜੀ, ਪਹਿਲੀ ਆਇਡੈਂਟੀਟੀ ਜਿਹੜੀ ਇਨਸਾਨ ਦੀ ਹੁੰਦੀ ਹੈ ਨਾ, ਉਹ ਜ਼ਬਾਨ ਨਾਲ ਹੀ ਬਣਦੀ ਹੈ ਔਰ ਉਹ ਉਹਦੀ ਜਿਹੜੀ ਮਾਂ ਬੋਲੀ ਹੁੰਦੀ ਹੈ ਨਾ, ਉਹਨੂੰ ਔਨ ਕਰਨ 'ਚ ਕੋਈ ਹਰਜ ਨਹੀਂ। ਅਸੀਂ ਕਦੀ ਮਾੜਾ ਨਹੀਂ ਆਖਿਆ ਸਿੰਧੀਆਂ ਨੂੰ, ਅਸੀਂ ਕਦੀ ਮਾੜਾ ਨਹੀਂ ਆਖਿਆ ਬਲੋਚੀਆਂ ਨੂੰ, ਕਿਉਂਕਿ ਉਹ ਆਪਣੀ ਜ਼ਬਾਨ ਨਾਲ ਵਾਕਈ ਪਿਆਰ ਕਰਦੇ ਨੇ। ਉਹ ਸਿੰਧੀ, ਬਲੋਚੀ ਔਰ ਜਿਹੜਾ ਪਸ਼ਤੂਨ ਕਲਚਰ ਹੈ ਆਪਣੇ, ਇਹਨਾਂ ਦੇ ਅ, ਯਾਨੀ ਸਕੂਲ ਲੈਵਲ ਤੱਕ ਇਹਨਾਂ ਦੀਆਂ ਜ਼ਬਾਨਾਂ ਪੜ੍ਹਾਈਆਂ ਜਾ ਰਹੀਆਂ ਨੇ।
ਹੂੰ
ਯਾਨੀ ਇਹ ਸਿੰਧੀ ਸਕੂਲ ਲੈਵਲ ਤੇ ਪ੍ਰਾਇਮਰੀ ਤੋਂ ਹੀ ਸ਼ੁਰੂ ਹੋ ਜਾਂਦੀ ਇਹਨਾਂ ਦੀ। ਸਾਡੇ ਅਜੇ ਸਾਡਾ ਇਹ ਮੁਤਾਲਬਾ ਹੀ ਨਹੀਂ ਪੂਰਾ ਹੋਇਆ ਕਿ ਜਿਹੜੀ ਮਾਂ ਬੋਲੀ ਪੰਜਾਬੀ, ਇਹਨੂੰ ਕੰਪਲਸਰੀ ਕਰ ਦਿਓ।
ਹਾਂਜੀ। ਹੂੰ
ਤੇ ਤਾਸਬ ਦਾ ਜ਼ਬਾਨ ਨਾਲ ਕੋਈ ਤਾਲੁਕ ਨਹੀਂ।
ਜੀ।
ਠੀਕ ਹੈ, ਔਰ ਨਾ ਹੀ ਅਸੀਂ ਅਸੀਂ ਇਹ ਕਹਿੰਦੇ ਆ ਕਿ ਸਿੰਧੀ ਬੁਰੀ ਜ਼ਬਾਨ ਹੈ ਔਰ ਕੋਈ ਵੀ ਜ਼ਬਾਨ ਬੁਰੀ ਨਹੀਂ ਹੁੰਦੀ, ਨਾ ਉਰਦੂ ਬੁਰੀ ਹੈ, ਨਾ ਇੰਗਲਿਸ਼ ਬੁਰੀ।
ਹੂੰ ਜੀ
ਅਸੀਂ ਸਿਰਫ ਇਹ ਕਹਿ ਰਹੇ ਹਾਂ ਕਿ ਜਿਨ੍ਹਾਂ ਕੌਮਾਂ ਨੇ ਅੱਜ ਦੇ ਦੌਰ ਦੇ ਵਿੱਚ ਤਰੱਕੀ ਕੀਤੀ ਹੈ, ਉਹਨਾਂ ਨੇ ਆਪਣੀ ਰੀਤੀ ਨੂੰ, ਆਪਣੇ ਕਲਚਰ ਤੇ ਆਪਣੀ ਜ਼ਬਾਨ ਨੂੰ ਪੂਰੀ ਅਹਿਮੀਅਤ ਦੇ ਕੇ ਫਿਰ ਅੱਗੇ ਵਧੇ ਨੇ।
ਜੀ ਹਾਂ।
ਇਹ ਗੱਲ ਕਰ। ਦੂਸਰਾ ਸਵਾਲ ਉਹਦਾ ਇਹ ਸੀ ਕਿ ਇਹ ਸਿੱਖਾਂ ਦੀ ਜ਼ਬਾਨ ਹੈ ਤੇ ਤੁਸੀਂ ਕਿਉਂ ਪ੍ਰਮੋਟ ਕਰਦੇ ਹੋ?
ਹੂੰ ਠੀਕ ਹੈ।
ਤੇ ਫਿਰ ਉਹਨੂੰ ਦੱਸਿਆ ਕਿ ਨਹੀਂ, ਸਿੱਖਾਂ ਦੀ ਜ਼ਬਾਨ ਨਹੀਂ, ਇਹ ਇਸ ਖਿੱਤੇ ਦੇ ਬੋਲਣ ਵਾਲੇ ਸਭ ਤੋਂ ਪਹਿਲੇ ਮੁਸਲਮਾਨ ਹੀ ਸਨ। ਪੰਜਾਬੀ ਅਹ, ਦੇ ਪਹਿਲੇ ਸ਼ਾਇਰ ਵੀ ਬਾਬਾ ਫਰੀਦ ਜੀ ਸਨ। ਉਹਨਾਂ ਦੀ ਜਿਹੜੇ ਸ਼ਲੋਕ ਨੇ, ਉਹਨਾਂ ਨੇ ਗ੍ਰੰਥ ਸਾਹਿਬ, ਜਿਹੜੀ ਉਹਨਾਂ ਦੀ ਮਜ਼ਹਬੀ ਕਿਤਾਬ ਹੈ ਅਹ, ਸਿੱਖਾਂ ਦੀ, ਬਾਬਾ ਗੁਰੂ ਨਾਨਕ ਜੀ ਦੀ, ਉਹਨਾਂ ਦੇ ਵਿੱਚ ਉਹਨਾਂ ਦੇ ਸ਼ਲੋਕ, ਉਹਦਾ ਆਗਾਜ਼ ਹੀ ਬਾਬੇ ਫਰੀਦ ਦੀ ਸ਼ਾਇਰੀ ਨਾਲ ਹੁੰਦਾ ਤੇ ਉਹ ਬੜਾ ਇਹਤਰਾਮ ਕਰਦੇ ਨੇ।
ਹੂੰ ਹੂੰ
ਤੇ ਬਾਬਾ ਗੁਰੂ ਨਾਨਕ ਜੀ ਦੇ ਜਿਹੜਾ ਹੈ ਟਾਈਮ, ਉਹ ਯਾਨੀ ਕਹਿ ਲਓ ਕਿ ਸੋਲ੍ਹਵੀਂ ਸਦੀ ਚ, ਪੰਦਰਵੀਂ ਸੋਲ੍ਹਵੀਂ ਈਸਵੀ ਦੇ ਵਿੱਚ ਉਹ ਯਾਨੀ ਉਹਨਾਂ ਦਾ ਦੌਰ ਹੈ।
ਜੀ ਹਾਂ।
ਤੇ ਬਾਬਾ ਫਰੀਦ ਜੀ ਤੇ ਉਸ ਤੋਂ ਪੰਜ ਛੇ ਸੌ ਸਾਲ ਪਹਿਲੇ ਯਾਨੀ ਆਪਣੀ ਸ਼ਾਇਰੀ ਕਰ ਚੁੱਕੇ, ਦੀਨ ਦੀ ਤਬਲੀਗ ਕਰ ਚੁੱਕੇ, ਇੱਥੇ ਦੇ ਲੋਕਾਂ ਤੇ ਆਪਣਾ ਜਿਹੜਾ ਸੂਫੀਜ਼ਮ ਹੈ, ਉਹਦਾ ਇੰਪੈਕਟ ਉਹਨਾਂ ਨੇ ਪਾਇਆ। ਇਸ ਵਾਸਤੇ ਗਲਤ ਗੱਲ ਹੈ, ਜਹਾਲਤ ਹੈ ਇਹ ਕਹਿਣਾ ਕਿ ਸਿੱਖਾਂ ਦੀ ਜ਼ਬਾਨ ਹੈ।
ਸਾਬਤ ਹੋਇਆ ਕਿ
ਜ਼ਬਾਨ ਕਿਸ ਜ਼ਬਾਨ ਦਾ ਤਾਲੁਕ ਕਿਸੇ ਮ- ਅਹ ਕਿਉਂ ਇਸ਼ਤਿਆਕ ਸਾਹਿਬ, ਕੀ ਗੱਲ ਕਰ ਰਹੇ ਸੀ ਤੁਸੀਂ? ਜ਼ਬਾਨ ਦਾ ਤਾਲੁਕ ਜਿਹੜਾ
ਅਸੀਂ ਇਹ ਕਹਿ ਰਹੇ ਸੀ ਕਿ ਜ਼ਬਾਨ ਕਿਸੇ ਵੀ ਮਜ਼ਹਬ ਦੀ ਮਿਰਾਸ ਨਹੀਂ ਹੁੰਦੀ।
ਹੂੰ
ਜ਼ਬਾਨ ਹਮੇਸ਼ਾ ਇਲਾਕਾਈ ਤੇ ਉਸ ਲੋਕੇ ਦੇ ਇਲਾਕੇ ਦੇ ਲੋਕਾਂ ਦੇ ਰਹਿਣ ਵਾਲਿਆਂ ਦੀ ਜ਼ਬਾਨ ਹੁੰਦੀ ਹੈ।
ਜੀ ਹਾਂ।
ਉਹ ਮਜ਼ਹਬ ਕੋਈ ਵੀ ਇਖਤਿਆਰ ਕਰ ਸਕਦਾ ਹੈ।
ਬਿਲਕੁਲ।
ਬਿਲਕੁਲ।
ਲਿਹਾਜ਼ਾ ਕਿਸੇ ਵੀ ਜ਼ਬਾਨ ਨੂੰ ਕਿਸੇ ਮਜ਼ਹਬ ਨਾਲ ਜੋੜਨਾ ਜਿਹੜਾ ਹੈ ਨਾ, ਉਹ ਇੱਕ ਜ਼ਿਆਦਤੀ ਹੈ।
ਹਾਂਜੀ, ਮਜ਼ਹਬਾਂ ਦੀਆਂ, ਧਰਮਾਂ ਦੀਆਂ ਵਲਗਣ ਤੋਂ ਬਾਹਰ ਨਿਕਲ ਕੇ ਵੇਖੋ ਅਗਰ ਤੁਸੀਂ ਕੌਮੀਅਤ ਦੀ ਗੱਲ ਕਰਨੀ।
ਹਾਂਜੀ, ਤੁਸੀਂ ਆ ਹੂੰ ਜੀ ਹਾਂ, ਜੀ ਹਾਂ।
ਤੇ ਦੁਨੀਆ, ਪੂਰੀ ਦੁਨੀਆ 'ਚ ਰਹਿਣ ਵਾਲੇ, ਬੋਲਣ ਵਾਲੇ ਪੰਜਾਬੀ ਜਿਹੜੇ ਨੇ, ਉਹ ਆਪਸ 'ਚ ਜੁੜੇ ਹੋਏ ਨੇ ਜ਼ਬਾਨ ਦੀ ਵਜ੍ਹਾ ਤੋਂ।
ਜੀ ਹਾਂ।
ਔਰ ਮੈਂ ਅਕਸਰ ਗੱਲ ਕਰਦਾ ਹੁੰਦਾ, ਤੁਸੀਂ ਮਿਡਲ ਈਸਟ ਤੁਰ ਜਾਵੋ ਤੇ ਤੁਸੀਂ ਉਹਨਾਂ ਨਾਲ ਇੰਨੇ ਕਲੋਜ਼ ਤੇ ਫਰੈਂਕ ਨਹੀਂ ਹੋ ਸਕਦੇ ਜ਼ਬਾਨ ਇੱਕ ਨਾ ਹੋਣ ਦੀ ਵਜ੍ਹਾ ਤੋਂ।
ਹੂੰ
ਤੇ ਭਾਵੇਂ ਤੁਹਾਡੇ ਧਰਮ ਇੱਕ ਨੇ ਉਹਨਾਂ ਨਾਲ, ਠੀਕ, ਮੁਸਲਮਾਨ ਨੇ ਨਾ ਉਹ, ਲੇਕਿਨ ਇੱਧਰ ਸੂਰਤ ਹਾਲ ਇਹ ਵੇ ਕਿ ਤੁਹਾਡੀ ਰੀਤੀ, ਕਲਚਰ, ਉੱਠਣਾ ਬਹਿਣਾ ਸਾਰਾ ਕੁਝ ਸੇਮ ਹੈ ਤੇ ਧਰਮ ਚਾਹੇ ਨਹੀਂ ਮਿਲਦੇ, ਲੇਕਿਨ ਤੁਹਾਡੀ ਇਹਨਾਂ ਨਾਲ ਜ਼ਿਆਦਾ ਯਾਨੀ ਸਾਂਝ ਬਣ ਜਾਂਦੀ ਇਹ ਗੱਲ।
ਜੀ ਜੀ। ਹੂੰ
ਬਾਕੀ ਹੁਣ ਪੀਰ ਵਾਰਿਸ ਸ਼ਾਹ ਦੇ ਦਰਬਾਰ ਤੇ ਜਾ ਕੇ।
ਕਿੱਥੇ ਪਹੁੰਚ ਗਏ ਆਪਾਂ?
ਅਸੀਂ ਪਹੁੰਚ ਗਏ ਜੀ ਕਾਲਾ ਸ਼ਾਹ ਕਾਕੂ
ਕਾਲਾ ਸ਼ਾਹ ਕਾਕੂ।
ਕਾਲਾ ਸ਼ਾਹ ਕਾਕੂ, ਕਾਲਾ ਸਿਆਹ ਕਾਕੂ ਹੈ ਕਿ ਸ਼ਾਹ ਕਾਕੂ?
ਇੰਟਰਚੇਂਜ ਤੇ। ਹੈਲੋ।
ਲਓ ਜੀ, ਪਹੁੰਚ ਹੀ ਗਏ ਆ ਜਿੱਥੇ ਆ ਭਾਈਆਂ ਨੇ ਦੱਸਿਆ ਹੁਣ।
ਕਾਲਾ ਸ਼ਾਹ ਕਾਕੂ, ਬਸ ਅੱਧੇ ਘੰਟੇ ਚ ਪਹੁੰਚ ਜਾਂਦੇ ਹਾਂ।
ਅੱਛਾ।
ਚਲੋ, ਅੱਲਾ ਖੈਰ ਕਰੇ। ਕਾਲਾ ਸ਼ਾਹ ਕਾਕੂ ਪਹੁੰਚ ਗਏ, ਕਾਲਾ ਸੂਟ ਪਾ ਕੇ ਹੈਂ, ਕਾਲੀਆਂ ਐਨਕਾਂ ਲਾ ਕੇ,
ਪਹੁੰਚ ਗਿਆ, ਪਹੁੰਚ ਗਿਆ। ਚਸ਼ਮਾ, ਕਾਲਾ ਚਸ਼ਮਾ ਲਾ ਕੇ, ਬੇਬੀ ਆਇਲ ਵੀ ਲਗਾਇਆ ਹੁਆ ਹੈ।
ਤੇ ਕਾਲਾ ਸ਼ਾਹ ਕਾਕੂ ਪਹੁੰਚ ਗਏ ਆ। ਤੇ ਰੱਬ ਖੈਰ ਕਰੇ, ਰੱਬ ਮਿਹਰ ਕਰੇ। ਤੇ ਚੜ੍ਹਦੇ ਵਾਲੇ ਜਿਹੜੇ ਆ, ਉਹ ਸਾਨੂੰ ਵੇਖਦੇ ਰਿਹਾ ਕਰੋ, ਲਾਈਕ ਕਰਦੇ ਰਿਹਾ ਕਰੋ, ਸ਼ੇਅਰ ਕਰਦੇ ਰਿਹਾ ਕਰੋ। ਤੇ ਬਾਕੀ ਬਾਜਵਾ ਸਾਹਿਬ, ਤੁਸੀਂ ਕੋਈ ਗੱਲ ਦੱਸੋ ਸਾਨੂੰ ਕਿ ਕਿੱਥੇ ਜਾ ਰਹੇ ਹੋ ਹੁਣ ਤੁਸੀਂ?
ਵਾਰਿਸ ਸ਼ਾਹ ਦੇ, ਪੀਰ ਵਾਰਿਸ ਸ਼ਾਹ ਦੇ ਉੱਥੇ ਫਾਤਿਹਾ ਖਾਨੀ ਵਾਸਤੇ ਜਾ ਰਹੇ ਹਾਂ।
ਉੱਚੀ ਬੋਲੋ ਭਾਜੀ। ਠੀਕ ਹੈ।
ਤੇ ਬਾਕੀ ਉਹਨਾਂ ਦਾ ਕਲਾਮ ਜਿਹੜਾ ਹੀਰ, ਉਹ ਵੀ ਉੱਥੇ ਸੁਣਾ ਸੁਣਾਂਗੇ ਨਾਮ।
ਹੂੰ ਹੀਰ ਸੁਣਨ ਚੱਲੇ, ਹੀਰ ਸੁਣਨ ਚੱਲੇ। ਬੰਦੇ ਦਾ ਥੋੜਾ ਜਿਹਾ ਕਨਸੈਪਟ ਕਲੀਅਰ ਕਰਨਾ ਵਾ, ਅੱਗੇ ਕਹਿੰਦੇ ਹੀਰ ਲੈਣ ਚੱਲੇ।
ਨਾ ਯਾਰ।
ਆਪਣਾ ਜੰਡਿਆਲੇ ਸ਼ੇਰ ਖਾਨ ਜਾਣਾ।
ਲਓ ਜੀ, ਪਹੁੰਚ ਗਏ ਹਾਂ ਅਸੀਂ ਸ਼ੇਖੂਪੁਰੇ ਦੇ ਏਰੀਏ 'ਚ। ਤੇ ਚੀਮਾ ਸਾਹਿਬ, ਫੈਨ ਜਿੰਨੇ ਉਹਨਾਂ ਨੂੰ ਕਹਿ ਦਈਏ ਜਿੰਨੇ ਮਿਲਣਾ ਆ ਜਾਣ ਹੈਂ।
ਜਿੰਨੇ ਪੰਜਾਬੀ ਨੇ ਸਾਰੇ ਆ ਜਾਣ।
ਚਲੋ ਫੇਰ ਠੀਕ ਆ। ਵੀ ਮੈਂ ਕਿਹਾ ਜਿਹੜੇ ਜਿਹੜੇ ਵੀ ਆ ਚੜ੍ਹਦੇ ਵਾਲੇ ਵੀ ਆ ਜਾਓ ਵੀ।
ਚੜ੍ਹਦੇ ਵਾਲਿਆਂ ਨੂੰ ਤੇ ਆਉਣ ਨਹੀਂ ਦਿੰਦੇ, ਹੁਣ ਵੀਜ਼ਿਆਂ ਤੇ ਪਾਬੰਦੀ ਲਾਈ ਹੈ। ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਤੇ ਵੀ ਨਹੀਂ ਆਉਣ ਦਿੱਤਾ ਬੇਲੀਆਂ।
ਚਲੋ।
ਮਾੜਾ ਕੀਤਾ ਇਹਨਾਂ। ਫੈਨ ਬਹਾਦਰ ਤੂੰ ਜੋ ਹੈਗਾ ਫਿਰ ਤੂੰ ਹੀ ਨਹੀਂ ਮੁੱਕਦਾ।
ਇਹ ਇਹ ਦੇਖੋ ਜੀ, ਇਹ ਵਲੌਗਰ ਵਲੌਗਰ ਇਹਨਾਂ ਨੇ ਪਿੱਛੇ ਡਿੱਗੀ ਚ ਪਾਏ ਆ।
ਪਹੁੰਚ ਚੱਲੇ ਆਪਾਂ ਇਨਸ਼ਾਅੱਲਾ।
ਤੇ ਸੁਣਾਓ ਬਾਜਵਾ ਸਾਹਿਬ, ਫਿਰ ਕੈਸਾ ਰਿਹਾ ਸਫ਼ਰ ਤੁਹਾਡਾ?
ਮੈਨੂੰ ਤੇ ਬੇਬੀ ਆਇਲ ਦੀ ਆ ਰਹੀ ਹੈ
ਉਹਨੂੰ ਉਹਨੂੰ ਕੁਛ ਕਰ ਤੇ ਲੈਣ ਦੇ ਸਬਰ।
ਯਾਰ ਬਾਜਵਾ ਸਾਹਿਬ, ਆਪਾਂ
ਯਾਰ, ਰੋਟੀ ਖਵਾਉਣ ਤੋਂ ਇਲਾਵਾ ਕੋਈ ਕੰਮ ਕੀਤਾ ਜੇ?
ਨਾਲ ਟੂਲ ਪਲਾਜ਼ਾ ਉਧਰ।
ਇਧਰੋਂ ਇਸਲਾਮਾਬਾਦ ਹੋਏ।
ਰੋਟੀ ਖਾਧੀ ਆ, ਤੁਸੀਂ ਸੁੱਤੇ ਹੋ, ਇੰਜੋਏ ਕੀਤਾ, ਚਿਲ ਕੀਤਾ, ਇੱਕ ਡਾਲਰ ਸ਼ਾਪ ਤੇ ਗਏ ਹੋ ਤੁਸੀਂ।
ਨਹੀਂ।
ਹੁਣ ਤੁਸੀਂ ਮੇਰੇ ਕੋਲ ਕਹਿੰਦੇ ਮੈਂ ਗਿਣਾਵਾਂ ਤੁਹਾਨੂੰ ਕੀ ਕੀ ਕੀਤਾ। ਆਖਿਰ ਰੋਟੀ ਖਵਾਉਣ ਤੋਂ ਇਲਾਵਾ ਕੋਈ, ਰੋਟੀ ਸਭ ਤੋਂ ਮੇਨ ਚੀਜ਼ ਹੈ।
ਬਹਾਦਰ, ਉੱਥੇ ਜਲੇਬੀ ਬੜੀ ਅੱਛੀ ਮਿਲਦੀ ਹੈ।
ਇਹ ਇਹ ਦੇਖੋ ਜੀ,
ਕਿੱਥੋਂ?
ਇਸ਼ਤਿਆਕ ਸਾਹਿਬ ਸਾਨੂੰ ਗਾਈਡ ਕਰ ਰਹੇ, ਕਹਿੰਦੇ ਨੇ ਕਿ ਉੱਥੇ ਜਲੇਬੀ ਬਹੁਤ ਅੱਛੀ ਮਿਲਦੀ ਹੈ ਜੰਡਿਆਲਾ ਸ਼ੇਰ ਖਾਂ ਤੋਂ ਜੀ।
ਵਾਰਿਸ ਸ਼ਾਹ ਦਰਬਾਰ।
ਬਸ ਸਹੀ ਹੈ, ਫਿਰ ਚਾਹ ਜਲੇਬੀ ਦਾ ਹੀ ਨਾਸ਼ਤਾ ਹੋਏਗਾ ਅੱਜ।
ਤੁਸੀਂ ਨਾਲੇ ਤਾਂ ਕਹਿੰਦੇ ਲੱਸੀਆਂ ਪੀਤੀਆਂ।
ਹਾਂ, ਲੱਸੀਆਂ ਵੀ।
ਨਾਸ਼ਤਾ ਫਿਰ ਆਪਾਂ ਇੱਥੋਂ ਕਰ ਲੈਂਦੇ ਹਾਂ।
ਨਹੀਂ ਨਹੀਂ, ਨਾਸ਼ਤਾ ਪ੍ਰੋਪਰ ਕਰਨਾ ਹੀ ਨਹੀਂ ਹੈ। ਰਾਤੀ ਉਹਨੇ ਦੱਸਿਆ ਨਹੀਂ ਉਹਨੇ ਕਿ ਇੱਕ ਟਾਈਮ ਖਾਣਾ ਖਾਣਾ ਮੈਂ ਚੌਵੀ ਘੰਟੇ 'ਚ।
Heer Waris Shah ਦੀ ਖੁਸ਼ਬੂ ਆ ਰਹੀ, ਤੁਹਾਨੂੰ ਵੀ ਆ ਰਹੀ ਹੈ?
Heer Waris Shah ਕੀ ਹੁੰਦੇ ਨੇ?
ਚੀਮਾ ਦਾ ਚੀਮਾ ਦਾ ਉਹ ਤੀਰ ਨਹੀਂ ਯਾਰ, ਹੀਰ ਦੀ ਗੱਲ ਹੋ ਰਹੀ।
ਹੀਰ Heer Waris Shah ਕਿਹੜੀ ਮੰਨਦਾ ਹੈ?
ਤੁਹਾਨੂੰ ਵਾਰਿਸ ਸ਼ਾਹ ਦਾ ਤੀਰ ਹੀ ਮਿਲੇਗਾ ਬਸ ਉੱਥੇ।
ਹਾਂ, ਤੇ ਬਸ ਰੱਬ ਖੈਰ ਕਰੇ। ਵੇਖ ਲਓ ਵੀ ਚੜ੍ਹਦੇ ਵਾਲਿਓ, ਇਹ ਮੂੰਜੀ ਆ। ਚੀਮਾ ਸਾਹਿਬ, ਕਨਫਰਮ ਕਰ ਲਓ ਕਿ ਬਾਰਿਸ਼ ਦਾ ਪਾਣੀ ਖੜਾ। ਮੂੰਜੀ ਲੱਗੀ ਕਿ ਬਾਰਿਸ਼ ਦਾ ਪਾਣੀ?
ਨਹੀਂ ਤੇ ਬਾਰਿਸ਼ ਦਾ ਪਾਣੀ।
ਵਾਹ ਜੀ ਵਾਹ, ਮੈਂ ਜੀ ਸਾਡਾ ਪੰਜਾਬ।
ਚੱਕ ਸ਼ਾਹ।
ਅੱਗੇ ਜਾਣਾ।
ਸਹੀ ਸਹੀ।
ਇਹ ਲੋ ਜੀ, ਪੀਰ ਵਾਰਿਸ ਸ਼ਾਹ ਸਾਹਿਬ ਦੇ ਮਜ਼ਾਰ ਤੇ ਪਹੁੰਚ ਗਏ ਹਾਂ ਤੇ ਐਂਟਰੈਂਸ ਹੋ ਰਹੀ ਹੈ। ਇਹ ਲਓ ਜੀ ਪੰਜਾਬੀਓ, ਚੜ੍ਹਦੇ ਤੇ ਲਹਿੰਦੇ ਵਾਲਿਓ, ਪਹੁੰਚ ਗਏ ਪੀਰ ਵਾਰਿਸ ਸ਼ਾਹ ਦੇ ਦਰਬਾਰ ਤੇ ਤੇ ਇਹ ਐਂਟਰੈਂਸ ਕਰ ਰਹੇ ਹਾਂ ਅਸੀਂ ਇੱਥੇ। ਤੇ ਇਸ ਵਕਤ ਚੀਮਾ ਬਾਈ ਹੁਣੇ ਜਿਹੜੇ ਆ ਉਹ ਗੱਡੀ ਲਾ ਰਹੇ ਨੇ ਤੇ ਮੈਂ ਕਿਹਾ ਵੀ ਮੈਂ ਜ਼ਰਾ ਇੱਕ ਵੀਡੀਓ ਸ਼ੂਟ ਕਰਕੇ ਤੁਹਾਨੂੰ ਦਿਖਾ ਦੇਵਾਂ। ਇਹ ਤੁਸੀਂ ਦੇਖੋ ਬਾਜ਼ਾਰ ਇੱਥੋਂ ਜਿਹੜਾ ਵਾ ਉਹ ਇਹ ਨੇ ਆਪਣੇ ਸੰਗੀ ਸੰਗੀ ਸਾਥੀ ਗੱਡੀ ਤੋਂ ਲੱਥ ਗਏ ਨੇ ਤੇ ਪਹੁੰਚ ਗਏ ਆ।
ਬਾ ਉਹਦੇ ਬੰਨੇ ਕਰ।
ਮੈਂ ਕਿਹਾ ਉਹ- ਮੈਂ ਕਿਹਾ ਅੱਗੇ ਕਿਤੇ ਵਲੌਗਰ ਅੱਗੇ ਹੋਰ ਬੈਠਾ ਕੋਈ।
ਲਓ ਜੀ, ਅਸੀਂ ਪਹੁੰਚ ਆਏ ਹਾਂ।
ਹਾਂਜੀ।
ਬਾਬਾ ਜੀ ਵਾਰਿਸ ਸ਼ਾਹ ਦੇ ਦਰਬਾਰ ਤੇ।
ਜੀ ਹਾਂ।
ਤੇ ਤੁਸੀਂ ਵੇਖੋ, ਹੁਣ ਤੁਹਾਨੂੰ ਅਸੀਂ ਅੰਦਰ ਲੈ ਕੇ ਚੱਲਦੇ ਹਾਂ ਤੇ ਜਨਾਬ ਸੈਫ ਅਲੀ ਚੀਮਾ ਸਾਹਿਬ ਨੂੰ ਵੀ ਅਸੀਂ welcome ਕਰਦੇ ਹਾਂ।
ਠੀਕ ਹੈ ਜੀ, ਬੜੀ ਮਿਹਰਬਾਨੀ।
ਪੀਰ ਵਾਰਿਸ ਸ਼ਾਹ ਦੇ ਦਰਬਾਰ ਤੇ।
ਧੰਨਵਾਦ ਤੁਹਾਡਾ ਬਹੁਤ ਬਹੁਤ। ਕਿਉਂ ਚੀਮਾ ਸਾਹਿਬ?
ਧੰਨਵਾਦ, ਧੰਨਵਾਦ ਜੀ, ਧੰਨਵਾਦ। ਬੜੀ ਖੁਆਇਸ਼ ਸੀ ਪੀਰ ਵਾਰਿਸ ਸ਼ਾਹ ਦੇ ਦਰਬਾਰ ਤੇ ਹਾਜ਼ਰੀ ਸਲਾਮ ਕਰੀਏ, ਆ ਗਏ ਇੱਥੇ।
ਹਾਂਜੀ।
ਕਈ ਚੌਵੀ ਪੱਚੀ ਸਾਲਾਨਾ।
ਲਓ ਜੀ, ਇਹ ਐਂਟਰੈਂਸ।
ਉਹ ਇੱਕ ਟੋਲੀ ਬੈਠੀ ਜੀ ਤੁਹਾਡੀ।
ਲਓ ਜੀ, ਉਹਨਾਂ ਦੀ ਦਰਗਾਹ ਤੇ ਪਹੁੰਚ ਗਏ ਤੇ ਬਾਕਾਇਦਾ ਜਿਹੜਾ ਹੁਣ ਤੇ ਹਾਜ਼ਰੀ ਦੇਵਾਂਗੇ, ਉਹਨਾਂ ਦਾ ਕਲਾਮ ਸੁਣਾਂਗੇ ਹੀਰ, ਤੇ ਤੁਹਾਨੂੰ ਵੀ ਸੁਣਾਵਾਂਗੇ। ਇਹ ਲਿਖਿਆ ਹੋਇਆ ਜੀ, ਪੀਰ ਸੈਯਦ ਵਾਰਿਸ ਸ਼ਾਹ ਰਹਿਮਤੁੱਲਾਹ ਅਲੈਹ।
ਹੋ ਗਈ।
ਇਹ ਜੀ ਕਲਾਮ ਇੱਥੇ ਪੜ੍ਹ ਰਹੇ ਨੇ ਪੀਰ ਵਾਰਿਸ ਸ਼ਾਹ ਸਾਹਿਬ ਦਾ
ਇਹ ਲੰਗਰ ਥੋੜਾ ਜੀ। ਬਿਸਮਿੱਲਾ, ਵਾਲੇਕੁਮ ਸਲਾਮ ਜਨਾਬ, ਬਿਸਮਿੱਲਾ।
ਤੇ
ਅਸਲਾਮ ਅਲੈਕੁਮ।
ਆਪਣਾ ਚੀਮਾ ਸਾਹਿਬ।
ਜੀ ਜੀ ਅੱਲਾ ਦਾ ਕਰਮ। ਬਿਸਮਿੱਲਾ ਜੀ, ਬਿਸਮਿੱਲਾ, ਹੁਕਮ ਹੁਕਮ ਸਰ। ਹਾਂਜੀ ਹਾਂਜੀ, ਨਾ ਹੁਣ ਸੌਣ ਤੇ ਰਾਤ ਨੂੰ
ਬਿਸਮਿਲ੍ਲਾ।
ਪਰਸੋਂ ਪਰਸੋਂ। ਪੀਰ ਵਾਰਿਸ ਸ਼ਾਹ ਫਰਮਾਉਂਦੇ ਨੇ ਕਿ ਮਾਂ-ਬਾਪ ਦੀ ਖਾਹਿਸ਼ ਹੁੰਦੀ ਸਾਡਾ ਬੱਚਾ ਪੜ੍ਹੇ ਲਿਖੇ।
ਜੀ
ਅੱਲਾ ਦੋ ਸ਼ੈਵਾਂ ਦੇ ਕੇ ਭੇਜਦਾ, ਰਿਜ਼ਕ ਤੇ ਇਲਮ। ਹਾਦੀ ਦੀ ਲੋੜ ਇਸ ਵਾਸਤੇ ਪੈਂਦੀ ਹੈ ਕਿ ਇਲਮ ਤੇ ਰਿਜ਼ਕ ਦਾ ਗਲਤ ਇਸਤੇਮਾਲ ਨਾ ਕਰੇ। ਜੀ ਜੀ ਹਾਦੀ ਤੋਂ ਬਗੈਰ ਇਨਸਾਨ ਜਿੱਡਾ ਵੀ ਕੁਝ ਕਰ ਜਾਵੇ, ਰਿਜ਼ਕ ਦੇ ਹਵਾਲੇ ਨਾਲ ਜਾਂ ਇਲਮ ਦੇ ਹਵਾਲੇ ਨਾਲ, ਉਹ ਫਸਾਦੀ ਹੋਏ।
ਜੀ ਜੀ ਜੀ,
ਕੋਈ ਤੇ ਮਕਸਦ ਹੈ ਨਾ ਅੱਲਾ ਦੇ ਨਬੀਆਂ ਦਾ, ਵਲੀਆਂ ਦਾ।
ਬੇਸ਼ੱਕ ਬੇਸ਼ੱਕ।
ਪ੍ਰੋਫੈਸਰ ਦੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਆਪਣੇ ਸਕਿੱਲਸ ਜਿਹੜੀਆਂ ਨੇ, ਕੋਸ਼ਿਸ਼ ਕਰਾਂ ਕਿ ਬੱਚਾ ਸ਼ਾਈਨਿੰਗ ਹੋਵੇ, ਇਹ ਵੀ ਚਮਕ ਵਾਲਾ ਹੋਵੇ।
ਜੀ
ਲੇਕਿਨ ਇੱਕ ਸਵਾਲ ਇੱਥੇ ਪੈਦਾ ਹੁੰਦਾ, ਅਗਰ ਵਿਚਕਾਰ ਬੱਚੇ ਦੀ ਤਲਬ ਹੀ ਨਾ ਹੋਵੇ, ਮਾਂ ਬਾਪ ਦਾ ਇਸ਼ਕ ਤੇ ਪ੍ਰੋਫੈਸਰ ਦਾ ਸ਼ੌਕ, ਦਰਮਿਆਨ ਦੇ ਵਿੱਚ ਅਗਰ ਬੱਚੇ ਦੀ ਤਲਬ ਨਹੀਂ ਨਾ ਹੈਗੀ,
ਜੀ
ਉਹ ਜਿੰਨਾ ਵੀ ਟਿੱਲ ਲੱਗੇਗਾ ਉਹ ਫਜ਼ੂਲ।
ਹਾਂ।
ਆ ਦੋਸਤ ਸੋਈ ਜੋ ਬਿਪਤ ਵਿੱਚ ਭੀੜ ਕੱਟੇ, ਯਾਰ ਸੋਈ ਜੋ ਓਏ ਜਾਨ ਕੁਰਬਾਨ ਹੋਵੇ, ਸ਼ਾਹ ਸੋਈ ਜੋ ਕਾਲ ਵਿੱਚ ਦੁੱਖ ਕੱਟੇ। ਹਾਏ ਉਹ ਕੁੱਲ ਬਾਤ ਦਾ ਜੋ ਨਿਗਹਿਬਾਨ ਹੋਵੇ। ਗਾਂ ਸੋਈ ਜੋ ਸਿਆਲ ਵਿੱਚ ਦੁੱਧ ਦੇਵੇ, ਤੇ ਬਾਦਸ਼ਾਹ ਸੋਈ ਜੋ ਸ਼ਾਬਾਨ ਹੋਵੇ। ਨਾਰ ਨਾਰ ਸੋਈ ਜੋ ਮਾਲ ਬਿਨ ਬੈਠ ਜਾਏ, ਉਹ ਪਿਆਦਾ ਸੋਈ ਜੋ ਭੂਤ ਮਸਾਨ ਹੋਵੇ। ਅਮਸਾਕ ਹੈ ਅਸਲ ਅਫੀਮ ਬਾਝੋਂ, ਗੁੱਸੇ ਬਿਨਾ ਫਕੀਰ ਦੀ ਜਾਨ ਹੋਵੇ।
ਵਾਹ ਜੀ ਵਾਹ।
ਹੋਵੇ। ਰੋਗ ਸੋਈ ਜੋ ਨਾਲ ਇਲਾਜ ਹੋਵੇ, ਰੋਗ ਸੋਈ ਜੋ ਨਾਲ ਇਲਾਜ ਹੋਵੇ, ਤੇ ਤੀਰ ਸੋਈ ਜੋ ਨਾਲ ਕਮਾਨ ਹੋਵੇ। ਉਹ ਕੰਜਰ ਸੋਈ ਜੋ ਗੈਰ ਤੋਂ ਬਾਹਰ ਹੋਵੇ, ਜਿਵੇਂ ਭਾਬੜਾ ਬਿਨਾ ਅਸ਼ਨਾਨ ਹੋਵੇ। ਕਸਬਾ ਸੋਈ ਜੋ ਵੈਰ ਬਿਨ ਪਿਆ ਵਸੇ, ਹੋ ਜੱਲਾਦ ਸੋਈ ਜੋ ਮਿਹਰ ਬਿਨ ਜਾਨ ਹੋਵੇ। ਸਿਰਫ ਤੁਹਾਡੀ ਤਵੱਜੋ ਚਾਹੀਦੀ ਹੈ। ਉਹ ਕੁਆਰੀ ਸੋਈ ਜੋ ਕਰੇ ਹਯਾ ਬਹੁਤਾ, ਨੀਵੀਂ ਨਜ਼ਰ ਤੇ ਬਾਝ ਜ਼ੁਬਾਨ ਹੋਵੇ। ਉਹ ਬਿਨਾ ਚੋਰੀ ਤੇ ਜੰਗ ਦੇ, ਓਏ ਬਿਨਾ ਚੋਰੀ ਦੇ ਤੇ ਜੰਗ ਦੇ ਮੁਲਕ ਵਸੇ।
ਓਏ ਪੱਟ ਸੋਈ ਜੋ ਆਂਡੇ ਦੀ ਭਾਨ ਹੋਵੇ, ਉਹ ਪੱਟ ਸੋਈ ਬਿਨ ਆਂਡੇ ਦੀ ਬਾਨ ਹੋਵੇ। ਕਾਜ਼ੀ ਸੋਈ ਜੋ ਸ਼ਰ੍ਹਾ ਵਿੱਚ ਰਹੇ ਕਾਇਮ।